ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਏ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ, ਸੋਸ਼ਲ ਮੀਡੀਆ ਤੇ ਆਏ ਦਿਨ ਹੀ ਕੋਈ ਨਾ ਕੋਈ ਮੁੱਦਾ ਜਾਂ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਤੇ ਇਸੇ ਤਰ੍ਹਾਂ ਹੀ Att Jatt Sohi ਦੀ ਇੱਕ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਕੁੜੀ ਨੂੰ ਥੱਪੜ ਮਾਰਦੇ ਹੋਏ ਦਿਖਾਈ ਦਿੱਤੇ। ਉਸ ਤੋਂ ਬਾਅਦ ਕੁਝ ਪੇਜਾਂ ਵਾਲਿਆਂ ਵੱਲੋਂ Jatt Sohi ਨੂੰ ਬਹੁਤ ਜ਼ਿਆਦਾ ਗਲਤ ਕਿਹਾ ਗਿਆ ਤੇ ਨਾਲ ਹੀ ਗਲਤ ਪੋਸਟਾਂ ਪਾਈਆਂ ਗਈਆਂ। ਉਸ ਤੇ ਚੱਲਦਿਆਂ ਹੀ Sohi ਨੇ Live ਆ ਕੇ ਸਾਰਿਆਂ ਨੂੰ ਦੱਸਿਆ ਕਿ ਉਸ ਨੇ ਥੱਪੜ ਕਾਹਤੋਂ ਮਾਰਿਆ ਸੀ। ਨਾਲ ਹੀ Sohi ਨੇ ਇਹ ਵੀ ਦੱਸਿਆ ਕਿ ਉਹ ਮੇਰੀ ਭੈਣ ਹੈ, ਚਾਚੇ ਦੀ ਕੁੜੀ ਹੈ, ਉਹ ਗਲਤ ਕੰਮ ਕਰਦੀ ਸੀ, ਇਸ ਲਈ ਮੈਂ ਥੱਪੜ ਮਾਰਿਆ। ਉਸ ਦੇ ਚੱਲਦਿਆਂ ਨਾਲ ਹੀ Sohi ਨੇ Live ਦੇ ਵਿੱਚ ਹੋਰ ਕੀ ਕੀ ਕਿਹਾ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ, ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ। ਬਾਕੀ ਜੇਕਰ ਤੁਹਾਨੂੰ ਅੱਜ ਦਾ ਇਹ ਲਾਈਵ ਵਧੀਆ ਲੱਗਾ ਤਾਂ ਲਾਈਵ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ। ਬਾਕੀ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ। ਤੁਸੀਂ ਇਸ ਮਸਲੇ ਬਾਰੇ ਜਾਂ ਇਸ ਵੀਡੀਓ ਬਾਰੇ ਕੀ ਸੋਚਦੇ ਹੋ, ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜ਼ਰੂਰ ਜਾਇਓ। ਬਾਕੀ ਇੱਦਾਂ ਦੀਆਂ ਹੋਰ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ। ਬਾਕੀ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਤੇਰਾ ਦੂਆ ਫੜਾ ਦੇ। ਹਾਂਜੀ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਕੁਛ ਮੇਰੇ ਖਿਲਾਫ ਬਹੁਤ ਵੀਡੀਓ ਪੈ ਰਹੀਆਂ ਨੇ। ਘਰ ਦੀ ਲੜਾਈ ਆ। ਘਰ ਦੀ ਲੜਾਈ ਕੀ ਆ, ਪਹਿਲਾਂ ਇਹ ਦੱਸਦਾ। ਮੇਰੇ ਚਾਚਾ ਜੀ ਦੀ 2020 ਚ ਡੈਥ ਹੋ ਗਈ ਸੀ। ਉਹ ਤੋਂ ਬਾਅਦ ਹੁਣ ਕੋਈ ਓਹਲਾ ਤਾਂ ਰੱਖਿਆ ਨਹੀਂ ਇਹਨਾਂ ਨੇ। ਇੱਕ ਮੇਰੇ ਮੁੰਡਾ ਚਾਚੇ ਦੇ ਤੇ ਇੱਕ ਕੁੜੀ ਆ। ਜਿਹੜਾ ਮੁੰਡਾ ਉਹ ਤਾਂ ਟੈਂਪੂ ਬਣ ਗਿਆ, ਲੌਂਡਿਆਂ ਵਾਲੇ ਰਾਹ ਤੇ ਤੁਰ ਪਿਆ ਬਈ। ਮੈਂ ਤੁਹਾਨੂੰ ਫੋਟੋਆਂ ਦਿਖਾਵਾਂ। ਆਪਾਂ ਅਣਖੀ ਪਰਿਵਾਰਾਂ ਦੇ ਲੋਕ ਆ ਬਈ, ਤੁਹਾਨੂੰ ਵੀ ਪਤਾ। ਤੇ ਮੇਰੀ ਆਂਟੀ ਆ, ਉਹਨਾਂ ਨੂੰ ਸ਼ਹਿ ਦਿੰਦੀ ਆ ਪੂਰੀ ਵੀ ਹਾਂ ਜਾਓ ਕਰੋ ਕੰਮ, ਹਨਾ। ਤੇ ਗੱਲ ਕੀ ਆ, ਸਾਡੀ ਉਹ ਕੁੜੀ ਜਦੋਂ ਹੁਣ ਉਹ ਮੇਰੀ ਭੈਣ ਆ, ਜਿਹੜੇ ਆ ਨਾਮ ਲਿਖਾਇਆ ਹੋਇਆ ਉਹਦਾ, ਮੈਂ ਜੋਤ ਬਾਂਹ ਤੇ, ਮੈਂ ਆਪਦੀ ਭੈਣ ਬਾਰੇ ਮਾੜਾ ਸੋਚੂੰਗਾ? ਪਹਿਲੀ ਗੱਲ ਤਾਂ ਕੁਛ ਪੇਜਾਂ ਵਾਲੇ ਵੀਰੋ ਧਿਆਨ ਨਾਲ ਸੋਚਿਓ ਪਹਿਲਾਂ ਇਹ ਗੱਲ ਵੀ Sohi ਕਿੱਥੇ, ਜਿੱਥੇ ਗਲਤ ਹੋਊ ਨਾ, ਜੁੱਤੀਆਂ ਮਾਰਿਓ ਜੱਟ ਦੇ ਬੁਲਾ ਕੇ। ਤੇ ਉਹ ਵੀਰੇ ਗਲਤ ਰਾਹੇ ਜਦੋਂ ਆਪਾਂ ਅਣਖੀ ਪਰਿਵਾਰ ਆ, ਮੈਂ ਦਿਲੋਂ ਗੱਲ ਕਹਿਣਾ, ਮੇਰੀ ਭੈਣ ਹੈ, ਚਾਹੇ ਉਹ ਚਾਚੇ ਦੀ ਕੁੜੀ, ਅੱਜ ਚਾਚਾ ਹੈ ਨਹੀਂ ਦੁਨੀਆ ਤੇ, ਉਹ ਜੇ ਗਲਤ ਰਾਹੀ ਜਾਊ ਤਾਂ ਸਾਡੀ ਜ਼ਿੰਮੇਵਾਰੀ ਆ ਉਹਨੂੰ ਰੋਕਣਾ। ਤੇ ਰਹੀ ਗੱਲ, ਅਜੇ ਤਾਂ ਚਾਂਟਿਆਂ ਨਾਲ ਰੋਕਿਆ। ਰਹੀ ਗੱਲ ਅਸੀਂ ਉਹ ਅਣਖੀ ਪਰਿਵਾਰ ਆ, ਮੇਰੇ ਪੜਦਾਦੇ ਉਹਨਾਂ ਨੇ ਵੀ ਕਤਲ ਕਰੇ ਸੀ, ਅਸੀਂ ਮਾਰਾਂਗੇ। ਜਦੋਂ ਅਸੀਂ ਕਿਸੇ ਦੀ ਧੀ ਭੈਣ ਨਹੀਂ ਨਾ ਕੱਢ ਕੇ ਲਿਆਏ, ਤਾਂ ਅਸੀਂ ਆਪਦੀ ਧੀ ਭੈਣ ਨੂੰ ਜਾਣ ਵੀ ਨਹੀਂ ਦਿੰਦੇ।
ਤੇ ਇਹ ਉਹ ਗਲਤ ਕੰਮ ਕਰਦੇ ਸੀ ਤਾਂ ਰੋਕਦੇ ਸੀ, ਤਾਂ ਉੱਥੇ ਥੱਪੜੋ ਥੱਪੜੀ ਕੋਈ ਲੜਾਈ ਝਗੜਾ ਹੋਇਆ, ਉਹ ਇਹਨਾਂ ਨੇ ਗਲਤ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਸ਼ੋਅ ਕਰਿਆ ਵੀ Sohi ਆਏ ਇਹ ਸਮਾਜ ਸੇਵੀ ਆ। ਪਹਿਲੀ ਗੱਲ ਤਾਂ ਮੈਂ ਕੋਈ ਸਮਾਜ ਸੇਵੀ ਨਹੀਂ ਆ, ਇਹ ਸਾਰਿਆਂ ਨੂੰ ਪਤਾ ਹੈ ਨਾ ਵੀਰੇ। ਬਾਕੀ ਬਹੁਤ ਵੀਰ ਮੇਰੇ ਬਾਰੇ ਬੋਲ ਰਹੇ ਨੇ ਵੀ ਐਂ, ਕੋਈ ਨਹੀਂ ਵੀਰੇ ਬੋਲੋ, ਪਰ ਇੱਕ ਗੱਲ ਆ, ਇੱਥੇ ਗੱਲ ਕੁੜੀ ਦੀ ਆ ਜਿਹਨੂੰ ਅਸੀਂ ਦਿਲੋਂ ਪਿਆਰ ਕਰਦੇ ਸੀ, ਉਹ ਭੈਣ ਸਾਡੀ, ਉਹ ਭੈਣ ਨੇ ਅੱਜ ਆਪਦੇ ਭਰਾ ਨੂੰ ਇਹੋ ਜਿਹੇ ਗਲਤ ਤਰੀਕੇ ਨਾਲ ਬਦਨਾਮ ਕਰਿਆ। ਤੇ ਸੋਚ ਸਮਝ ਕੇ ਮੇਰੇ ਭਰਾ ਜਿਹੜੇ ਵੀ ਪੇਜਾਂ ਵਾਲੇ ਨੇ, ਸੋਚ ਕੇ ਬਦਨਾਮ ਕਰਿਓ। ਦੇਖੋ, ਮੇਰੀ ਬਦਨਾਮੀ ਕਰਨੀ ਬਹੁਤ ਸੁਖਾਲੀ ਆ ਸੋਸ਼ਲ ਮੀਡੀਆ ਤੇ, ਹਰ ਕੋਈ ਮੇਰੇ ਖਿਲਾਫ ਵੀ ਪਾਉਣ ਨੂੰ ਤਿਆਰ ਆ ਬਹੁਤ ਬੰਦੇ, ਹਨਾ। ਤੇ ਤਾਂ ਕਰਕੇ ਗੱਲ ਤਾਂ ਚਾਚਾ ਚਾਰਜ ਲਾਈ ਛੇਤੀ ਤੇ ਗੱਲ ਚਾਚੇ ਦੀ ਕੁੜੀ ਦੀ ਆਈ ਆ ਵੀ ਥੱਪੜੇ ਮਾਰੇ ਨੇ, ਅਣਖ ਨੂੰ ਮਾਰੇ ਨੇ, ਹਨਾ। ਤੇ ਜੇ ਮਸਲਾ ਵਧੂਗਾ ਨਾ, ਮੈਂ ਅੱਜ ਦਿਲੋਂ ਕਹਿਣਾ ਵੀ ਜੇ ਮਸਲਾ ਵੱਧਦਾ ਤਾਂ ਮਾਰਾਂਗੇ ਵੀ। ਅਣਖ ਲਈ ਬਹੁਤ ਕੁਝ ਹੋ ਜਾਂਦਾ ਹੁੰਦਾ, ਪਰ ਗੰਦ ਨਹੀਂ ਪੈਣ ਦੇਣਾ। ਬਾਕੀ ਮਹਾਰਾਜ ਸੁੱਖ ਰੱਖਣ, ਤੁਸੀਂ ਸਾਰੇ ਮੇਰੇ ਨਾਲ ਹੋ, ਕੋਈ ਨਹੀਂ, ਕਰਨ ਦੋ ਬਦਨਾਮ ਸਾਰਿਆਂ ਨੂੰ। ਧੰਨਵਾਦ ਵੀਰੇ।